ਹੋਰ ਜੀ ਪ੍ਰਕਾਸ਼ ਜੀ, ਕੀ ਹਾਲ ਚਾਲ ਆ?
बस सत श्री अकाल। आए आज सूर्यवाला मंडी में पहुंचे आज माल लेके।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ।
माल लेंगे आज बहुत, जो हमें बहुत बहुत धन्यवाद जी।
ਬਹੁਤ ਬਹੁਤ ਧੰਨਵਾਦ ਆਪਕਾ।
अभी जो यूट्यूब अपना चैनल का नाम क्या है?
ਹੋਰ ਜੀ ਖਾਨ ਸਾਹਿਬ, Shonki Pb 30।
Shonki Pb 30। ये चैनल के माध्यम से सभी भाइयों को, सब किसानों को जो जो मंडी के बारे में जानकारी मिलती है, सबसे पहले उनको चैनल को सब्सक्राइब करें और फॉरवर्ड करें। जो किसान भाई है अपने, ज़्यादा से ज़्यादा इस सूर्यवाला मंडी में माल लेके पहुंचो। किसान भाई का सबको हम हाथ जोड़ के विनती है कि हमें महीने में कम से कम 150-200 नग की रिक्वायरमेंट होती है।
ਵਾਹ ਜੀ ਵਾਹ,
जिसको भी माल बेचना है वो सीधा मंडी से कांटेक्ट करें या हमारे खान बाबा है हमारे साथ, इनसे कांटेक्ट कर सकते हो।
ਠੀਕ ਹੈ ਜੀ,
हम तो कभी इनके सिवा किसी से माल लेते भी नहीं है। इनसे कांटेक्ट करें, इनके संपर्क में रहे और हमें ये करें।
ਠੀਕ ਹੈ। बहुत बहुत धन्यवाद आपका यहाँ पहुँचने के लिए।
हाँ, मेरा नंबर नोट कर लो, नंबर नोट करो, चाचा का नंबर नोट करो।
आपका नंबर बता दें जी।
मेरा नंबर है जी 90566 16911।
ਠੀਕ ਹੈ ਜੀ, ਤੁਹਾਡਾ ਨੰਬਰ ਜੀ?
मेरा नंबर है 9923021212, प्रकाश चौहान, महाराष्ट्र।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ओके, धन्यवाद।
इसके साथ बच्चा एक बकरा है।
ये बच्चे वाले छोड़ो, हम बच्चे निकलेंगे। इसको छोड़ दो, चलो सुनो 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 एक बार, इसका और इसका 10 पूरा छोटा कल करो। हाँ,
बच्चे दो। आधा दो।
ਗੱਬਣਾ ਹੀ ਲੈਂਦੇ ਜੀ?
हाँ, गबना।
ਠੀਕ ਹੈ ਜੀ।
ਜੋ ਨੇੜੇ ਨਹੀਂ ਕਹਿੰਦੇ ਆਪਾਂ ਗਲਤ ਨਹੀਂ ਕਹਿੰਦੇ ਯਾਰ।
जो
36 ਦੀਆਂ ਲੈ ਜਾ ਜਮਾ, ਹੁਣ ਤੂੰ ਆਪ ਹੀ ਲਾ ਹਿਸਾਬ ਲਾ ਲਾ ਯਾਰ ਪ੍ਰਕਾਸ਼, ਤੇਰੇ ਨਾਲ ਉਹੀ ਗੱਲ ਨਹੀਂ।
इसीलिए हम आपके पास आते हैं इज्जत से, क्योंकि हम हमारे दिल के।
ਮੈਂ ਨਾ ਇਹਦੇ ਕੱਲੀ ਦਾ ਪਹਿਲਾਂ 55,000 ਕਰੀ ਜਾਂਦਾ ਮੁੱਲ।
ਨੇੜੇ ਹੋ ਜਾਓ, ਉਧਰੋਂ ਸੁਣ ਲਓ, ਉਧਰ ਉਧਰਲੇ ਪਾਸੇ ਹੋ ਜਾਓ, ਇੱਧਰ ਮੂਹਰੇ ਨਾ ਹੋ।
ਆ ਪੜ ਲਾ, ਆ ਬੱਚਾ ਖੀਰਾ ਹੀ ਆ ਅਜੇ, ਤੋੜ ਲਾ।
ये पैर निकल रही है क्या? अरे
ਓਏ ਉਹ ਤਾਂ ਹੋ ਜਾਂਦਾ, ਕੋਈ ਨਹੀਂ, ਹੁਣ ਤਾਂ ਨਹੀਂ ਫੜ ਕੇ
ये भी देखो,
ਨਹੀਂ, ਉਹ ਤਾਂ ਗੱਡੀ ਗੁੱਡੀ ਚਾ ਦੇਖ ਲੈ ਤੂੰ ਨਾ ਉਹ ਲੈ ਉਹ ਜਾ ਯਾਰ ਪ੍ਰਕਾਸ਼, ਦੋਨਾਂ ਦਾ ਸੌਦਾ ਹੋ ਜਾਊਗਾ ਵੀਰ, ਕੱਲੇ ਕੱਲੇ ਦਾ ਨਹੀਂ ਹੋਣਾ।
हाँ।
ਹਾਂ, ਅੱਗੇ ਕਿਹੜਾ ਅਸੀਂ ਕਿਹੜਾ ਕੋਈ ਉਹ ਹੈਗੇ ਯਾਰ, ਬੰਦੇ ਪੱਕੇ ਬੰਦੇ ਆ, ਵੀਡੀਓ ਬਣੀ ਜਾਂਦੀ ਹੈ।
surewala bakramandi ਤੇ ਬਾਈ ਆਏ ਸੀ ਹਬੋਰ ਤੋਂ। ਤੇ ਬਾਈ ਕਿਹੜਾ ਪਿੰਡ ਸਹੀ? ਹਬੋਰ ਹੀ ਆ।
ਹੋਰ ਹੀ ਜੀ।
ਠੀਕ ਆ। ਕਿੰਨੇ ਨਗ ਲੈ ਕੇ ਆਏ ਸੀ ਜੀ?
ਚਾਰ ਨਗ ਤਾਂ 10 ਲੈ ਕੇ ਆਏ ਸੀ।
ਚਾਰਾਂ ਦਾ ਸੌਦਾ ਹੋ ਗਿਆ।
ਚਾਰਾਂ ਦਾ ਸੌਦਾ ਹੋਇਆ।
ਕਿੰਨੇ ਦਾ?
ਕਾਹਦਾ ਸੌਦਾ ਹੈ? ਸੌਦਾ ਘਾਟੇ ਵਾਲਾ ਹੀ ਹੈ।
ਅੱਛਾ,
70,000 ਦੀਆਂ ਲੈ ਕੇ ਤੇ 40,000 ਚ ਵੇਚੀ ਜਾਂਦਾ, 40 ਚੋਂ 35 ਦੀਆਂ ਵੇਚੀ ਜਾਂਦਾ,
ਓਹੋ, 33 ਦੀਆਂ।
33 ਦੀਆਂ ਵੇਚੀ ਜਾਂਦਾ।
ਲਓ ਜੀ, ਚਾਰਾਂ ਨਗਾਂ ਦਾ ਸੌਦਾ 33,000 ਦਾ ਹੋਇਆ ਲੱਖੂ ਨਾਲ।
ਕਿੰਨੇ ਦਾ ਬੱਕਰਾ?
ਦੇਤਾ 7 ਦਾ।
ਸੀਰਾ ਸੀਰਾ ਲੁੱਚਾ
ਨਹੀਂ ਨਹੀਂ, 7 ਦਾ ਮਹਾਰਾਜ ਦੀ ਸਹੁੰ। ਵਜਨ ਬਹੁਤ ਆ ਬੱਕਰੇ 'ਚ। ਮੈਂ ਤਾਂ ਤੈਨੂੰ ਦਵਾਉਂਦਾ ਸੀ, ਮੈਂ ਕਿਹਾ ਚੱਲ।
ਨਹੀਂ, ਮੈਂ ਵਜਨ ਬਾਹਲਾ ਇੰਨਾ ਵਜਨ ਨਹੀਂ ਯਾਰ। 33 ਦੀਆਂ ਨਹੀਂ ਮੈਂ
ਹੂੰ ਹੂੰ
ਆਲੇ ਫੜੀ
ਬਣੀਆਂ ਇਹ ਬੱਕਰਾ ਬੱਕਰਾ ਜੀ ਤੋਂ ਬਣੀਆਂ।
ਛੱਡ ਦਿਓ।
ਬਹੁਤ ਚੰਗਾ ਬੱਕਰਾ।
ਹੂੰ 33,000 ਦਾ ਸੌਦਾ ਹੋ ਗਿਆ ਇਹ ਬਾਈ। ਬਾਈ ਨੇ ਲੈ ਲੀਆਂ ਇਹ ਲੱਖੂ ਨੇ।
ਤੁਰੇ ਜਾਂਦੀ ਨਿਕਲਿਆ ਗੁੜਦਾ।
ਲੱਖੇ ਦੇ ਪੈਸੇ ਬਾਈ, ਆ ਜਾ ਸਾਹਮਣੇ ਇੱਧਰ। ਲੱਖੇ ਸਾਹਮਣੇ ਆ ਜਾ, ਪੈਸੇ ਦੇ। ਹਾਂਜੀ।
ਆ ਬੱਕਰਾ ਜੀ ਤੋਂ ਬਣੀਆਂ।
ਵੇਖ ਲੱਖੇ ਓਏ।
ਆ ਬੱਕਰਾ ਵੇ ਜਦੋਂ ਬਣੀਆਂ।
ਵੀਡੀਓ ਮੈਂ ਪਾ ਲੂੰਗਾ ਯਾਰ।
ਲਾ ਦੇ ਪੈਸੇ ਬਈ।
ਓ ਇੰਨਾ ਤਾਂ ਹੋ ਗਿਆ ਬਈ।
ਹੋ ਗਿਆ ਜੀ, ਹੋ
ਵੇਖ ਲਗੇ ਬਈ। ਆ ਦੱਸ ਕਿਹੜੀ ਲੈਣੀ ਅਗਲਾ ਇਹ ਤੂੰ ਘੰਟਾ ਹੋ ਗਿਆ।
ਮੋਬਾਈਲ ਕੀ ਦਾ ਫੜੋ।
ਕੀ ਰੇਟ ਨੂੰ ਦੇਣੀ ਦੱਸ ਜਾਇਜ਼ ਮੰਗੀ ਲਾਉਣ ਵਾਲਾ ਕੰਮ। ਉਹ ਮਜਬੂਰੀ ਪੂਰੀ ਤੂੰ ਐਂ ਦੱਸ ਕਿੰਨੇ ਦੀ ਦੇਣੀ ਆ ਇਹ? 12000 ਲਓ ਬਈ। ਹੁਣ ਸਰ ਉਹ ਸੰਨ ਤੇ ਸਰ
ਹਾਂਜੀ ਵੀਰੇ, ਇੱਕ ਸੂਟ ਵੀ ਲੈਣਾ ਪਿਆ ਕਰੂਗਾ ਨਾਲ ਕੱਪੜੇ ਰਹਿ ਜਾਂਦੇ।
ਕੱਪੜੇ ਸਾਡੇ ਵੀ ਲੈਂਦੇ, ਅਸੀਂ ਕਿਹੜਾ ਨੰਗੇ ਹੋ ਗਏ ਹੋਣੇ ਆ।
ਸਾਰੇ ਵਾਲੇ ਦਿਨ ਬਣੀ ਹੋਈ।
ਗਿਣਦੇ ਬਾਕੀ ਪੈਸੇ ਵੀ।
ਛੱਡ ਦੇ ਯਾਰ, ਕਿਤੇ ਨਹੀਂ ਜਾਂਦੀਆਂ। ਇੱਥੇ ਕਾ ਵੈਸੇ ਛੱਡ ਦੋ। ਆਪਣੇ ਕੋਲ ਇੰਟਰਨੈਟ ਤੇ ਗਏ ਹੀ ਹੈ ਨਾ ਪਾਪਾ।
ਓਏ ਗੁਲਗੁਲੇ ਆਈ ਆ, ਗੁਲਗੁਲੇ ਆਈ ਆ।
ਵੀ ਵੇਖਣਾ ਨਹੀਂ ਆਉਂਦਾ।
ਹੋ ਗਏ ਇਹਦੇ ਕੋਲ ਵੀਡੀਓ ਹੈਗੀ ਆ। ਆਹੋ, ਇੱਕ ਤਾਂ ਮੇਰੇ ਸਾਹ ਕਾਲੀ ਆ, ਕਾਲੀ ਗੱਬਣ ਕਾਲੀ। ਹਾਂ, ਤੇ ਆ ਵੀ ਗੱਬਣਾ ਤਿੰਨੇ ਚਾਰੇ ਹੀ ਆ, ਪਰ ਵੀਡੀਓ ਦੋਂਦੀ ਯਾਰ ਛਾਤੀ ਆ ਗੱਬਣ ਨਾਲ।
ਅਖੀਰਲੇ ਸੌਦੇ ਆ ਦੋਸਤੋ, ਤੇ ਬੱਕਰਾ ਮੰਡੀ ਸੂਰੇ ਵਾਲਾ ਵਿਖੇ ਜਰੂਰ ਪਹੁੰਚਿਆ ਕਰੋ।
ਇਹ ਯਾਰ ਇਹ ਤਾਂ ਡੇਢ ਉਹ ਮਹੀਨੇ ਦੇ
ਹਰ ਐਤਵਾਰ ਨੂੰ ਚੰਗੇ ਸੌਦੇ ਹੁੰਦੇ ਆ ਤੇ ਚੰਗੇ ਜਾਨਵਰ ਆਉਂਦੇ ਆ। ਬਹੁਤ ਬਹੁਤ ਧੰਨਵਾਦ ਜੀ। ਕਾਹਦਾ ਸੌਦਾ ਚੱਲੀ ਜਾਂਦਾ ਜੀ?
ਬੱਕੇ ਦਾ 20 ਰੁਪਏ।
12,200 ਲਿਖਾਈ ਅਸੀਂ ਆਪੇ ਕਰਾ ਦਾਂਗੇ, ਫੜ।
ਉਹ ਨਹੀਂ ਯਾਰ, ਲਿਖਾਈ ਉੱਤੇ।
ਉਹ ਲੈ ਹੁਣ ਲਿਖਾਈ ਚ ਨਿਬੇੜ ਦਿੱਤਾ ਇਹਨੇ। ਕੋਈ ਨਹੀਂ, ਮੈਂ ਆਪੇ ਕਰਾ ਲਿਖਾਈ ਵਾਲੇ।
ਉਹ ਨਹੀਂ ਯਾਰ, ਨਹੀਂ।
ਉਹ ਫੜ ਲੈ ਹੁਣ, ਫੜ ਲੈ।
ਨਹੀਂ।
ਉਹ ਫੜ ਲੈ ਭਰਾਵਾ।
12,000 ਤੇ 300 ਦੀ ਲਿਖਾਈ ਆਪੇ ਕਰਾਉਂਗੇ। ਫੜ ਤਾਂ ਹੋਈ ਵਾਲਾ। ਹਾਂ, 200 ਲਿਖਾਈ ਆ। ਬਸ ਠੀਕ ਆ। 12,000।
ਕਿਹੜੇ ਦਾ ਹੋਇਆ ਬਾਈ?
ਮੈਂ 150 ਪਿੱਛੇ ਹੁੰਦੇ 100 ਲੱਗਾ, 100 ਤੁਰਦੇ ਲੱਗਾ ਯਾਰ।
12 ਤਿੰਨ ਦੀ ਹੋਇਆ।
ਹਾਂ।
ਕਿਹੜੇ ਦਾ ਹੋਇਆ?
ਇਹਨਾਂ ਵਾਲੇ ਬੱਕਰੇ ਆ।
ਬੱਕਰੇ ਯਾਰ।
ਪਹਾੜੀ ਬੱਕਰੇ।
150 ਪਿੱਛੇ ਨਹੀਂ, ਨਿੱਗਰ ਬੱਕਰੇ ਦੇ।
ਕਿੰਨੇ ਕਿੰਨੇ ਦਾ ਹੋ ਗਿਆ ਇਹ?
ਵੇਖ ਲੈ ਕਿੰਨੇ ਦਾ।
ਇਹ 12,000 ਤੇ 300 ਦੇ ਹੋ ਗਏ ਆ।
ਠੀਕ ਆ, ਬਹੁਤ ਵਧੀਆ ਸੌਦਾ।
ਹਾਂ, ਲਿਖਾਈ ਉਹਨਾਂ ਦੀ ਆ।
12.5 ਦੇ ਹੋ ਗਏ ਦੋਵੇਂ, ਲਿਖਾਈ ਉਹਨਾਂ ਦੀ ਆ।
ਹਾਂ ਬਸ।
12.5 ਚ।
ਕਿਹੜੇ ਪਿੰਡੋਂ ਆਏ ਆ ਜੀ? ਠੀਕ ਹੈ। ਨਹੀਂ, ਬੱਚੇ ਰਾਜੀ ਆ। ਆਪਣਾ ਕਿਹੜਾ ਪਿੰਡ ਹੈ ਜੀ?
ਚਹਿਲ ਪਿੰਡ ਜੀ।
ਚਲਾਂ ਤੋਂ।
ਹਾਂ ਜੀ।
ਮੇਰੀ ਵਾਲੀ ਨਾ ਲੜਦੇ ਬਾਅਦ।
ਚਹਿਲ ਬੋਕਾਂ ਵਾਲਾ ਲੱਗਦਾ ਮੈਨੂੰ।
ਹਾਂ।
ਇਹ ਬੁੱਕ
ਡਰਾਈਵਰ ਨੇ ਗਾਰੰਟੀ ਲੈਂਦਾ ਬੋਕ ਦੀ ਵਿੱਚ।
ਨੀਰਾ ਲੈ ਲਾ ਦੋ ਕੱਟੇ।
ਸਾਈਡ ਤੇ ਬਾਈ, ਮਾੜਾ ਜਿਹਾ ਸਾਈਡ ਇੱਥੇ।
ਦੇਖ।
ਪਤਾ ਮੋੜ ਨੂੰ ਖੁੱਲੇ ਦੇ ਦੂੰਗਾ, ਬੱਚਾ ਦੇ ਦੇ ਤੇ ਯਾਰ ਐ ਭਾਈ ਮੈਂ ਪੂਰੇ ਗੱਲ ਭਾਈ ਦਾ ਨਹੀਂ।
ਜਵਾਨ ਹੋ ਗਈ ਨਾ, ਉਹ ਨਹੀਂ ਹੁੰਦੀ।
ਨਹੀਂ ਨਹੀਂ।
ਉਹਨਾਂ ਨੂੰ ਕੋਈ ਗੱਲ ਹੋ ਗਈ ਨਾ, ਉਹ ਨਹੀਂ ਹੁੰਦਾ।
ਉਹ ਮੈਨੂੰ ਵੀ ਦੇ ਵਜਨ ਵਾਲੇ।
ਠੀਕ ਆ।
ਕਿੰਨੀ ਕਮੀ ਰਹਿ ਗਈ ਹੁਣ?
ਯਾਰ ਐਂ ਜੇ ਯਾਰ ਛੱਡ ਖੜਾ ਯਾਰ।
ਲਿਖਾਈ ਕਰਾ ਲਓ ਯਾਰ।
ਕਿਹਦਾ ਏ?
ਉਹਦਾ ਮੁੰਡੇ ਦਾ।
ਇਹਦਾ ਹੋ ਜਾਂਦਾ ਸੌਦਾ।
ਤਾਂ ਹੁੰਦਾ ਹੀ ਨਹੀਂ ਕੁਛ ਵੀ।
ਚਲੋ ਆ ਜਾਓ ਬਈ।
ਵੇਚਣਾ ਸੀ।
ਉਹ ਲਿਖਾਈ ਪਿੱਛੇ ਨਾ ਅੜਾਇਆ ਕਰੋ ਸੌਦਾ ਬਾਈ ਯਾਰ।
500 ਰੁਪਿਆ ਪਹਿਲਾਂ
ਦੇ ਯਾਰ ਬਾਈ, ਨਵੇੜੋ ਯਾਰ। ਦੇਖ ਸਕਦੇ ਹੋ ਦੋਸਤੋ ਕਿੱਥੋਂ ਤੱਕ ਇਹ ਮੰਡੀ ਭਰੀ ਪਈ ਹੈ। ਹੋਰ ਜੀ ਬਾਈ, ਕਿਹੜੇ ਪਿੰਡੋਂ ਆਏ ਜੀ?
ਲਾਲੇ ਵਾਲਾ ਪਿੰਡ ਆ ਬਾਈ।
ਜਲਾਲੇ ਆਣਾ।
ਬਾਈ ਦਾ ਮਚਾਕੀ ਮਾਲ ਸਿੰਘ ਤੋਂ ਆਏ।
ਠੀਕ ਆ, ਆਹ ਬੱਕਰੀਆਂ ਹੈ।
ਤੇ ਇੱਥੇ ਦੋਸਤੋ ਹਰ ਮੰਡੀ ਤੇ ਨੀਰਾ ਬਹੁਤ ਆਉਂਦਾ, ਜਿਨ੍ਹਾਂ ਵੀਰਾਂ ਨੇ ਨੀਰਾ ਖਰੀਦਣਾ ਉਹ ਵੀ ਪਹੁੰਚਿਆ ਕਰੋ। ਠੀਕ
ਬਸ ਦੂਰ ਦੂਰ ਵਾਲੇ ਆਪਾਂ ਬੁਲਾਉਣੇ ਹੁੰਦੇ, ਨੇੜੇ ਤਾਂ ਪਤਾ ਹੀ ਆ।
ਆ ਬਾਈ ਬਾਘੇ ਪੁਰਾਣੇ ਵਾਲਾ, ਇਹ ਬਾਘੇ ਪੁਰਾਣੇ ਤੋਂ ਆ ਬਾਈ। ਕਿੰਨੇ ਨਗ ਲਿਆਏ ਬਾਈ ਜੀ ਅੱਜ?
ਅੱਜ ਲਿਆਂਦੇ 14 ਨਗ ਜੀ ਆਪਾਂ।
ਕਿੰਨੇ ਵੇਚਤੇ?
ਸਾਰੇ ਵਹਿ ਗਏ, ਤਿੰਨ ਰਹਿ ਗਏ।
ਵਾਹ ਬਾਈ ਵਾਹ, ਨਜ਼ਾਰਾ ਆ ਗਿਆ।
ਤਿੰਨ ਰਹਿ ਗਏ।
ਮੈਂ ਪੂਰਾ ਨਜ਼ਾਰਾ, ਉਹ ਵੀ ਤਿੰਨੇ ਵਹਿ ਗਏ।
ਇਹ ਬਾਈ ਦੀ ਇੰਟਰਵਿਊ ਲਾਈਵ ਵਿੱਚ ਵੀ ਦਿਖਾਈ ਸੀ ਮੈਂ। ਹੋ ਗਏ
ਚੱਲ ਆ ਚੱਲੀਏ।
ਵੀਡੀਓ ਬਣਾਈ ਨਾ ਕਹਿੰਦਾ ਕੁਛ
ਵੀਡੀਓ ਬਣਾਈ ਜਾਂਦੇ ਬਾਈ। ਉਹ ਯਾਰ ਤੁਰਿਆ ਜਾਂਦਾ ਚੰਗਿਆੜੀ ਸਿੱਟ ਗਿਆ, ਤੁਰਿਆ ਜਾਂਦਾ ਚੰਗਿਆੜੀ ਸਿੱਟ ਗਿਆ, ਸੌਦਾ ਅਸੀਂ ਕਰਾ ਦੇਣਾ ਸੀ। ਚੰਗਿਆੜੀ ਦਾ ਤੈਨੂੰ ਪਤਾ ਕੰਮ ਮਾੜਾ ਹੁੰਦਾ।
ਚੱਲ ਆ ਵਿਖਾ ਬੱਕਰੀਆਂ ਪਹਿਲਾਂ।
ਲਓ ਵੀ ਆਹ ਆਮਨਾ ਧੂੜਕੋਟ ਆ ਜਿਹੜਾ ਆਪਣਾ, ਉਹਦਾ ਮਾਲ ਆ। ਬਹੁਤ ਵਧੀਆ ਜਾਨਵਰ ਇਹਦੇ ਕੋਲੇ ਹੁੰਦੇ ਆ। ਉਹ ਬਾਈ ਸਾਡਾ ਮੰਦਰ ਖੜਾ ਤੇ
ਸੁੱਕਾ ਤੇਰੀਆਂ ਮਿਰਚਾਂ ਬਹੁਤ ਸਵਾਦ ਆ।
ਕਿਹੜੀਆਂ ਹਰੀਆਂ ਘਰੇ ਬੀਜੀਆਂ ਹੋਣੀਆਂ ਇਹਦੀਆਂ?
ਨਹੀਂ ਨਹੀਂ, ਕਿਹੜੀਆਂ ਬੀਜੀਆਂ ਤੂੰ ਵੀਡੀਓ
ਹਾਂ
ਬਈ ਯਾਰ ਹੋਟਲ ਤੇ ਚਾਹ ਬਣਾਉਣ ਲੱਗ ਤੇ ਨਹਿਰੂ ਨੇ ਮੁੱਠ ਭਰ ਕੇ ਮਿਰਚਾਂ ਹੀ ਚੱਕ ਲਈ।
ਹਾਂ,
ਉਹਨਾਂ ਦਾ ਯਾਰ ਮੈਂ ਰੋਟੀ ਨਾ ਖਾ ਲਊ, ਤੇ ਮੈਂ ਕਿਹਾ ਯਾਰ ਵੀ ਅੱਗੇ ਕਿਹੜਾ ਤੂੰ ਘਰੇ ਮਿਰਚਾਂ ਖਾ ਕੇ ਪੈਣਾ।
ਨਾ ਹੁਣ ਇਹ ਸ਼ਾਬਾਸ਼ ਦੇਣਾ ਕਿ ਬੇਇੱਜ਼ਤੀ।
ਸ਼ਾਬਾਸ਼ ਇਹ ਦਿੰਦਾ ਮੈਂ, ਗੱਲ ਸੁਣ ਲਾ ਹੁਣ ਤੂੰ ਮੇਰੀ।
ਇਹਨੇ ਹੋਟਲ ਵਾਲਾ ਗਾਂ ਨੂੰ ਮੈਂ ਕਿਹਾ ਵੀ
ਕੁੱਤਿਆ ਗਾਣਾ ਪਾ ਕੋਣ ਤੂੰ ਇੰਨੀ ਸੁਣਾਤੀ ਵੀਡੀਓ ਦੋਨਾਂ ਦੀ ਸਾਂਝੀ
ਕੱਟ ਦੇ ਭੂਮੀ ਯਾਰ।
ਹੁਣ ਨਹੀਂ ਕੱਟਣੀ ਨਹੀਂ
ਕੱਟਦਾ ਨਹੀਂ, ਦੱਸ ਹੁਣ ਤੂੰ ਵੀ ਦੱਸ, ਦੁੱਖ ਦੱਸ ਜਾ।
ਮੋਢੇ ਤੇ ਹੱਥ ਧਰ ਕੇ ਖੜ ਜਾ ਮੇਰੀ ਕਰਦਾ ਤੂੰ।
ਜਾ ਯਾਰ।
ਐ ਮੁੱਲਾਪੁਰ ਵਾਲਾ ਉਹ ਆਂਦਾ ਨਾ ਬਾਬਾ, ਆਂਦਾ ਇਹਨੂੰ ਨਾ ਲਿਆਓ, ਨਹੀਂ ਮੇਰੀ ਮੰਡੀ ਤਾਂ ਲੱਗ ਗਈ ਆਂਦਾ।
ਹਾਂ, ਆਂਦਾ
ਜਿੱਥੇ ਕਿਤੇ ਰੋਟੀਆਂ ਖਾਈ ਜਾਂਦੇ ਹੀ ਮਿਲਿਆ ਇਹ। ਹਰੀਆਂ ਮਿਰਚਾਂ ਸੀ ਆ ਤੇ ਕਰੇ ਬੜੀਆਂ ਸਵਾਦ ਆ ਦੋ।
ਜਾ ਯਾਰ। ਸਤਿ ਸ੍ਰੀ ਅਕਾਲ ਜੀ ਮੈਂਬਰ ਸਾਹਿਬ। ਵਧੀਆ ਜੀ ਵਧੀਆ। ਹੋਰ ਜੀ ਪ੍ਰਧਾਨ ਜੀ? ਸਤਿ ਸ੍ਰੀ ਅਕਾਲ ਜੀ। ਮਹਾਰਾਜ ਜੀ ਮਹਾਰਾਜ। ਲਓ ਵੀ ਮਿੱਤਰੋ, ਮੰਡੀ ਤੁਹਾਨੂੰ ਦਿਖਾਤੀ ਆ। ਇਹ ਸਪੈਸ਼ਲ ਤੁਹਾਨੂੰ ਵੀਡੀਓ ਤਾਂ ਦਿਖਾਈ ਆ ਵੀ ਇਕੱਠ ਇੱਥੇ ਇੰਨਾ ਹੁੰਦਾ। ਹੋਰ ਬਾਈ ਜੀ, ਕਿਹੜੇ ਪਿੰਡੋਂ ਆਏ ਬਾਈ?
ਖੋਖਰ ਤੋਂ ਜੀ।
ਖੋਖਰ ਗੁਆਂਢੀ ਆ ਫਿਰ ਸਾਡੇ। ਹੈਂ, ਠੀਕ ਹੈ ਜੀ। ਸੂਣ ਵਾਲੀ ਬਾਈ ਇਹ ਕੀ ਮੁੱਲ ਦੀ ਆ? ਠੀਕ ਆ। ਲਓ ਵੀ ਮਿੱਤਰੋ, ਮੰਡੀ ਤੁਹਾਨੂੰ ਦਿਖਾਤੀ ਆ ਤੇ ਸਾਰੇ ਮੇਰੇ ਵੀਰ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਆ ਬੱਕਰਾ ਆਪਣਾ ਜੀ, ਕੀ ਮੁੱਲ ਆ ਇਹਦਾ?
14,000 ਮੰਗਦੇ ਬਾਈ।
14,000। ਕਿਹੜਾ ਪਿੰਡੋਂ?
ਸੂਰੇ ਵਾਲੇ।
ਸੂਰੇ ਵਾਲਿਓ। ਠੀਕ ਹੈ ਜੀ। ਲਓ ਵੀ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਤੁਹਾਨੂੰ ਬਣਾ ਕੇ ਦਿਖਾਉਣੇ, ਇਸੇ ਤਰ੍ਹਾਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਮੇਰੇ ਵੀਰ ਸ਼ੇਅਰ ਜ਼ਰੂਰ ਕਰ ਦਿਓ।
ਰੁਪਏ ਛੋੜ ਦੇ ਦੀ ਉਹਨੂੰ ਕੁਛ।
ਫਿਰ ਕਿੱਥੇ ਰਹਿ ਗਏ?
ਛੋਟ ਵਾਲਾ ਕੰਮ ਮਾੜਾ।
ਪੰਜਾਹਾਂ ਨਾ, ਉਹ ਪੰਜਾਹਾਂ ਪਿੱਛੇ ਮੇਰਾ ਮਾਨ ਤਾਂ ਨਾ, ਮੈਂ ਤੈਨੂੰ ਮਾਨ ਬੋਲੋ ਨਾ, ਮੈਂ ਤਾਂ ਤੁਹਾਨੂੰ ਜਿਹੜੀ ਗੱਲ ਕਹਿਤੀ ਸੋ ਕਹਿਤੀ।
ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ ਤੇ
ਜਾ ਬੱਕਰੀ ਲਾ ਦੇ ਯਾਰ, ਬੱਕਰੀ ਲਾ ਦੇ, ਲੈ ਚੱਕ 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 ਚੱਕ।
ਮੇਰੀ ਗੱਲ ਤਾਂ ਸੁਣ
ਫਿਰ ਕੀ ਫਾਇਦਾ?
ਓ ਯਾਰ ਤੂੰ ਚੱਕ, ਮੈਂ ਹੀ ਕਰਦਾ ਨਾ,
ਸਾਲਾ, ਉਹੀ 50 ਰੁਪਏ ਨੂੰ ਭੈਣ ਜਦੋਂ ਉਹੀ ਮਾਰ ਦਿੰਦੇ ਉਹਦੇ ਤੇ
ਐ 50 ਰੁਪਏ
ਆਪੋ ਆਪਣੀ ਕਰਾਉਂਦਾ ਸੀ,
ਨਾ
ਗੱਲ ਹੈ।
ਮੈਂ ਉਸੇ ਮਰਨੇ ਕੀਤਾ।
50 ਨਾ ਇਹ ਨਾ ਪਿਆ, ਉਹ ਧੱਕਾ
ਚਲੋ ਚਲੋ
ਕਿਹੜੀ ਬੱਕਰੀ ਹੈ ਬਾਈ?
ਨਾ 50 ਵਾਲਾ ਧੱਕਾ ਨਾ ਕਰ।
ਕਿਹੜੀ ਗੱਲ ਹੈ ਬੰਦੇ
50 ਰੁਪਏ ਪਿੱਛੇ।
ਓਏ ਆਪਦੀ ਆਪਦਾ ਜਾ ਖੋਲ।
ਭੋਮੇ ਬਾਈ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚੁੱਪ ਕਰ।
100 100 ਲਿਆਂਦਾ ਦੱਸੋਂ।
ਭੋਮੇ ਬਾਈ, ਇਹ ਤੋਂ ਦੁਕਾਨ ਤੋਂ ਦਵਾਈ ਹੈ ਬੱਕਰੀ
ਫੈਸਲਾ ਕਰੇ, ਜਾਇਜ਼ ਕਰ,
ਅੱਛਾ
ਤੇ ਇਹ ਲਿਖਾਈ ਪਿੱਛੇ ਅੜ ਗਏ।
ਫੈਸਲਾ ਜਾਇਜ਼ ਕਰੀ ਨਾ।
ਮੈਂ ਕਿਹਾ ਵੀ
ਠੀਕ ਆ।
ਲਿਖਾਈ ਮੈਂ ਗੱਲ ਨਹੀਂ, ਮੈਂ 12 ਕੇ ਆਇਆ ਨੂੰ ਪੁੱਛ ਲੈ।
ਇੱਕ ਮਿੰਟ, ਮੈਂ ਕਿਹਾ ਲਿਖਾਈ ਆਪੋ, ਮੈਂ ਕਿਹਾ ਲਿਖਾਈ ਆਪੋ ਆਪਣੀ ਤੇ 50 ਰੁਪਏ ਛੋੜ ਕਰਦੀ।
ਹਾਂ ਦੇਖੀ ਕਿੱਥੇ ਗੱਲ ਗਈ,
ਇਹ ਬੰਦਾ ਹੁਣ 50 ਪਿੱਛੇ ਭੱਜਦਾ ਨਹੀਂ, 50 ਮੈਂ
ਨਹੀਂ ਇਹ ਨਹੀਂ
ਕਿੰਨੀ ਗੱਲ ਗਈ,
ਦਿੰਦਾ ਨਹੀਂ,
ਭੱਜਦਾਗਾ, ਓਏ ਇਹ
ਕਿੰਨੀ ਗੱਲ
ਮੈਂ ਫਿਰ ਮੈਂ
ਨਹੀਂ
ਗਈ?
ਦਿੰਦਾ ਤੇਰੇ 50 ਰੁਪਏ।
ਭੱਜਦਾਗਾ।
ਤੂੰ 500 ਲੈ ਲੈ, ਕਿੰਨੀ ਗੱਲ ਹੈ?
ਉਹ ਯਾਰ ਉਹਦਾ
ਨਹੀਂ ਨਹੀਂ, ਆ ਲੈ
ਨਹੀਂ ਉਹ ਤੇ ਗੱਲ ਕੀ ਜਿਹੜੇ ਫੈਸਲਾ
50 ਦਾ ਉਹ ਦੇ ਦਿੰਦਾ, ਫਿਰ ਉਹ ਇਹੀ ਕਹਿ ਦਿੰਦਾ ਤਾਂ।
ਬਸ ਤੂੰ ਬੱਕਰੀ ਲੱਦ ਲੈ ਯਾਰ, ਤੂੰ ਕੀ ਲੈਣਾ?
ਜਾਇਜ਼ ਕਰਨਾ ਚਾਹੀਏ ਕਿ ਨਹੀਂ ਕਰਨਾ? ਫੈਸਲਾ ਜਾਇਜ਼ ਹੋਣਾ ਚਾਹੀਏ।
ਯਾਰ ਸੌਦਾ ਹੋਇਆ ਸੀਗਾ ਇਹਦੀ ਲਿਖਾਈ ਤੇ,
50 50 ਕਰਾ ਤੇ ਯਾਰ।
ਹਾਂ
ਠੀਕ ਹੈ, ਇਹਦੀ ਲਿਖਾਈ ਤੇ ਹੋਇਆ ਸੀ, ਉਹਨੇ ਕਰਾਤਾ ਆਪਦੀ ਆਪਦੀ, ਉਹ ਛੋਟ 50 ਕਾਹਦੀ ਰਹਿ ਗਈ, ਫਿਰ ਤਾਂ ਉਹੀ ਰਗੜਾ ਗਿਆ।
ਹਾਂ,
ਚੱਲ ਲੱਦ ਵੀ ਜਾ ਕੇ ਆਪਦੀ ਆਪਦੀ ਲਿਖਾਈ ਕਰਾ ਦਿਓ ਬਸ।
ਮੈਨੂੰ ਨਾ ਰਗੜੇ ਯਾਰ।
ਕਿੰਨੇ ਦੀ ਹੋ ਗਈ ਇਹ?
11,000 6 दांत पर दो दांत, मतलब दो बच्चे, एक बकरा एक पट्ठ है।
ਹਾਂ ਲੈ।
बता कौन ले दूंगा?
ਸਹੀ ਆ, ਸਹੀ ਆ।
ਹਾਂ,
ਨਹੀਂ ਜਾਇਜ਼ ਆ ਬਈ, ਸਹੀ ਆ।
हैं, कौन दे दूंगा?
ਇਹ ਹੜ ਕੇ ਮੈਂ ਕਿਹਾ ਉਹਦੇ ਕੋਲ ਲੈ ਹੁਣ ਲਈ ਉਦੋਂ
ਆ
मैं तो ले जा यार।
ਲੈਂਦਾ। ਹਾਂ ਹਾਂ,
ਤੈਨੂੰ ਰੋਟੀ ਦੇਊਗੀ, ਠੀਕ ਆ ਕਿ ਨਹੀਂ?
हाँ बस ना देवे तो फिर मेरे को आ जाएंगे रोटी और अकड़ उकड़ लगा मेरे को आ जाएंगे, अकड़ तो नहीं लगे अंकल
ਨਹੀਂ ਨਹੀਂ, ਇੱਕ ਲਗਾ ਯਾਰ ਬੱਕਰੇ ਸੱਜਰੀ ਨਾ, ਇਹਨੂੰ ਚਾਰ ਪੰਜ ਰੋਟੀ ਮੈਂ ਇਹ ਵੀ ਦੇ ਦਿੰਦੀ, ਇਹਨੂੰ ਦਿੰਦੀ ਆ।
तन देखी नहीं, अकड़ वाली नहीं है।
ਸਹੀ ਹੈ ਨਾ, ਸਹੀ ਹੈ ਨਾ ਕੰਮ?
ਹਾਂ।
50 50 ਕਰਾ।
ਆਹੋ ਕਰਾਉਂਦਾ ਤੈਨੂੰ ਮੈਂ ਦਾ ਮੂੰਹ ਨਹੀਂ ਜਵਾਨ ਬੋਲੇ ਤੇ
ਇਹਨੂੰ ਇਕੱਠੇ 50 ਰੁਪਏ ਦੇ ਦੇਗਾ।
65 ਦਾ ਦੇਤਾ ਕਾਲਾ ਬੱਕਰਾ ਹੈ।
ਹਾਂ, ਕਾਲਾ ਬੱਕਰਾ ਬਣਾ ਕੇ ਨਾਲ ਹੀ।
ਕਿਹੜਾ ਪਿੰਡ ਆ ਬਾਈ ਦਾ? ਲਾ ਵੀ ਆਹ ਕਾਲਾ ਬੱਕਰਾ ਬਾਈ ਕੋਲੇ ਸੀ, ਬਣਾ ਕੇ ਤੇ ਲੈਣ ਵਾਲਾ ਕੌਣ ਆ ਬਾਈ?
ਸੰਜੂ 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 ਕੇ
ਸੰਜੂ ਨੂੰ ਦਵਾ ਦਾ ਹੈ। ਵਾਹ ਬਾਈ ਵਾਹ, ਲੈ ਜਾ ਵੀ ਸੰਜੂ, ਪੈਸੇ ਆ ਗਏ।
ਆ ਗਏ ਦੇ ਦੇ ਬਈ, ਦੇ ਦੇ।
ਠੀਕ ਆ ਬਾਈ,
ਗਿਣ ਗਿਣ ਦੇ ਆ, ਗਿਣ ਕੇ ਫੜਾ ਪੈਸੇ। ਠੀਕ ਆ।
ਦੁਬਾਰਾ ਗਿਣ ਦਿੰਦਾ ਉਹ। ਠੀਕ ਆ, ਲਿਖਾਈ ਕਿਵੇਂ ਕੀਤੀ ਆ?
ਨਹੀਂ, ਲਿਖਾਈ ਆਪਾਂ ਦਿੰਨੇ ਆ।
ਠੀਕ ਆ, ਠੀਕ, ਓਕੇ।
ਠੀਕ ਆ, ਹੋ ਗਿਆ।
ਲਓ ਵੀ ਆ ਜੋੜੇ ਬੱਕਰੇ ਦਾ ਸੌਦਾ ਚੱਲ ਪਿਆ surewala bakramandi ਤੇ। ਤੇ ਗੁਰਪ੍ਰੀਤ ਬਾਈ ਕਿੰਨੇ ਪੈਸੇ ਮੰਗੇ ਦੋਵਾਂ ਦੇ?
ਆਪਾਂ 20,000 ਰੁਪਇਆ ਮੰਗਿਆ ਜੀ।
ਤੇ ਕੀ ਲਾਉਂਦੇ ਆ ਬਾਈ?
ਬਾਈ 12,000 ਲਾਉਂਦੇ ਜੀ।
ਠੀਕ ਆ। ਲਓ ਵੀ ਬਾਈ ਲਾਉਂਦੇ 12,000।
ਬਸ ਜਾਇਜ਼ ਕਰਦੇ।
ਨਾ ਕੋਈ ਤੇਰਾ 20 ਆ, ਨਾ ਕੋਈ ਇਹਨਾਂ ਦਾ 12, ਠੀਕ ਆ, 12.5 ਦੇ ਹੋ ਗਏ।
ਨਹੀਂ ਲੈ ਪੰਜ ਇੰਨਾ ਥੋੜੀ ਨਹੀਂ ਬਾਈ ਯਾਰ,
ਤੇ ਹੋਰ ਫਿਰ ਉਹ ਮੰਨਦੇ ਨਹੀਂ ਕਿ 12 ਤੋਂ ਵੱਧ ਲੈਣੀ ਨਹੀਂ ਕਹਿੰਦੇ।
ਆਪਾਂ ਕਿਹੜਾ ਵਪਾਰੀਆਂ ਨਾਲ ਗੱਲ ਕਰਨੀ ਹੈ, ਆਪਾਂ ਘਰ ਵਾਸਤੇ ਲੈਣਾ।
ਨਹੀਂ ਆਪਾਂ ਉਹ ਜੀ ਗੱਲ ਪਾਉਣੇ ਆ, ਮੈਂ 20 ਮੰਗਿਆ, 18 ਦੇ ਪਾ ਲਾ, ਮੈਂ ਤਾਂ 2000 ਫੜਦਾ।
ਨਹੀਂ, ਮੈਂ 12 ਤੋਂ ਵੱਧ ਨਹੀਂ ਚੱਲਦੇ ਨੇ ਮੈਂ ਪੰਜ।
ਜੈ ਲਾਓ ਯਾਰ ਬਾਈ, ਧੱਕਾ ਹੈ।
ਤੂੰ ਬੋਲ ਦੇ ਤੂੰ ਯਾਰ, ਤੂੰ ਬੋਲ ਦੇ ਬਾਈ ਯਾਰ।
ਅਸੀਂ ਇਹਨੂੰ 11 ਨਹੀਂ ਆਖਿਆ, 10 ਨਹੀਂ ਆਖਿਆਗਾ।
ਨਹੀਂ ਬਾਈ, ਭਲਾ 5 ਕਹਿ ਦੇ, ਵਿਕਣਾ ਮਾਲ ਮੁੱਲ ਹੀ ਆ, ਧੰਨ ਮੁੱਲ ਹੀ।
ਨਹੀਂ ਬਾਈ, ਇੰਨੇ ਦੇ ਧੰਨ ਦੇ ਪੈਸੇ ਲਾਓ ਯਾਰ ਬਾਈ, ਮੈਂ ਵੀ ਤੀਜਾ ਬੰਦਾ, ਮੇਰਾ ਮਸੇਰ ਨਹੀਂ, ਤੁਸੀਂ ਦੁਸ਼ਮਣ ਨਹੀਂ ਗੇ।
ਚੱਲ ਵੇਖ ਲੈ, ਜਾਇਜ਼ਾ ਤਾਂ ਦੇ ਦੇ, ਨਹੀਂ ਤਾਂ
ਇਹ ਤਾਂ 12,500 ਯਾਰ, ਮੈਂ 18 ਕਹਤਾ।
12 ਕਹਿੰਦੇ ਸੀ, 12 ਤੋਂ ਵੱਧ ਚੱਲਦੇ ਨਹੀਂ, ਮੈਂ 12.5 ਦੇ ਮਕਾਤੇ।
ਨਹੀਂ ਆਪਾਂ ਇੱਕੋ ਰੇਟ
ਲਓ ਵੀ ਮਿੱਤਰੋ, 13,000 ਦਾ ਸੌਦਾ ਹੋ ਗਿਆ। ਬਾਈਆਂ ਦਾ ਪਿੰਡ ਕਿਹੜਾ ਜੀ?
ਮੱਲਣ ਪੈਣਾ ਬਾਈ।
ਮੱਲਣ ਪਿੰਡ ਤੋਂ ਆਏ ਸੀ ਬਾਈ, ਤੇ ਗੁਰਪ੍ਰੀਤ ਨੇ 13,000 ਦੇ ਖਰੀਦੇ ਸੀਗੇ ਤੇ ਲਿਖਾਈ ਦਲਾਲੀ ਉੱਤੇ ਪਈ ਸੀ।
ਚਲੋ ਲਿਖਾਈ ਕਰਾ ਦਿਓ ਬਾਈਆਂ ਨੂੰ।
ਆ ਕਿਹੜੇ ਕਿਹੜੇ ਨਾਗਾ?
ਉਹ ਦੇ ਦੋਨੇ ਪੱਲੇ।
ਇੱਕ ਤਾਂ ਆ ਨਾਗਾ, ਇੱਕ ਆ ਨਾਗਾ, ਦੋ ਨਾਗਾ ਦੋਸਤੋ ਇਹ, ਤੇ ਪੂਰੇ 13,000 ਦਾ ਸੌਦਾ ਕਰਤਾ। ਲੈ ਗਿਣੋ ਪੈਸੇ ਬਾਈ, ਤੇ ਗੂਗਲ ਪੇ ਕਰਨੇ ਆ।
ਕਿੱਦੋਂ ਪੇ ਕਰਾਂ?
ਲੈ ਵੀ ਲਓ ਜੀ ਮਿੱਤਰੋ, ਆ ਬੱਕਰਾ ਦੋ ਕਰ ਦਿਓ ਬਈ, ਗੂਗਲ ਪੇ ਕਰ ਦਿਓ। ਲਓ ਜੀ ਮਿੱਤਰੋ, ਆਹ ਬੱਕਰਾ ਵਿਕ ਗਿਆ, ਸੌਦਾ ਹੋ ਗਿਆ ਹੁਣੇ ਅਖੀਰਲਾ ਜਿਹਾ ਸੌਦਾ ਇਹ। ਬਾਈ ਕਿੱਥੋਂ ਆਏ ਸੀ?
harikekalan ਬਾਈ।
ਇੱਧਰ ਨਾ ਆ ਜਾ। ਤੇ ਸੌਦਾ ਆਪਾਂ ਕਰਾਤਾ ਇਹ ਪੂਰੇ 7000 ਦਾ, ਲਿਖਾਈ ਬਾਈਆਂ ਨੇ ਕਰਾਉਣੀ ਆ। ਬਹੁਤ ਬਹੁਤ ਧੰਨਵਾਦ ਬਾਈਆਂ ਦਾ ਜਿਹੜੇ ਵਿਚਾਰੇ ਆਖੇ ਲੱਗੇ ਆਪਣੇ। ਵਧੀਆ ਸੌਦਾ ਹੋ ਗਿਆ, ਗੁਰਪ੍ਰੀਤ ਨੂੰ ਦਵਾਤਾ ਬਰਗਾੜੀ ਵਾਲੇ ਨੂੰ ਇਹ।